ਮੋਰਿੰਡਾ ਪੁਲਿਸ ਦੇ ਵੱਲੋਂ ਐਸਐਸਪੀ ਰੋਪੜ ਗੁਲਨੀਤ ਖੁਰਾਨਾ ਦੇ ਹੁਕਮਾਂ ਅਤੇ ਐਸਪੀਡੀ ਮੈਡਮ ਰੁਪਿੰਦਰ ਕੌਰ ਸਰਾਂ ਦੀ ਅਗਵਾਈ ਦੇ ਹੇਠ OPERATION CASO ਤਹਿਤ ਸਰਚ ਅਭਿਆਨ ਚਲਾਇਆ ਗਿਆ, ਜਿਸ ਤਹਿਤ ਵੱਖ-ਵੱਖ ਟੀਮਾਂ ਬਣਾ ਕੇ ਮੋਰਿੰਡਾ ਸ਼ਹਿਰ ਅਤੇ ਇਲਾਕੇ ਦੇ ਪਿੰਡਾਂ ਵਿੱਚ ਡਰੱਗ ਹੌਟ ਸਪੌਟਸ ਤੋਂ ਇਲਾਵਾ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਵਿਖੇ ਵੀ ਸਰਚ ਅਭਿਆਨ ਚਲਾਇਆ ਗਿਆ। ਤੇ ਉੱਥੇ ਹੀ ਇਸ ਦੌਰਾਨ D S P Morinda Gurdeep Singh Sandhu, D S P Chamkaur Sahib, S H O Morinda inspector Sunil Kumar, S H O Shri Chamkaur Sahib ਅਤੇ ਹੋਰ ਸੀਨੀਅਰ ਅਧਿਕਾਰੀਆਂ ਦੀਆਂ ਟੀਮਾਂ ਦੇ ਵੱਲੋਂ ਮੋਰਿੰਡਾ ਦੇ ਰੇਲਵੇ ਸਟੇਸ਼ਨ ਅਤੇ ਬੱਸ ਅੱਡਿਆਂ ਦੇ ਨੇੜੇ ਦੀਆਂ ਆਬਾਦੀਆਂ ਤੋਂ ਇਲਾਵਾ ਪਿੰਡਾਂ ਵਿੱਚ ਵੱਖ-ਵੱਖ ਡਰੱਗਜ਼ ਹੌਟਸਪੌਟ ਤੇ ਕਾਸੋ ਆਪਰੇਸ਼ਨ ਤਹਿਤ ਸਰਚ ਕੀਤੀ ਗਈ। ਇਸ ਮੌਕੇ ਤੇ ਐਸਪੀਡੀ ਰੁਪਿੰਦਰ ਕੌਰ ਸਰਾਂ ਨੇ ਦੱਸਿਆ ਕਿ ਕਾਸੋ ਆਪਰੇਸ਼ਨ ਦੇ ਤਹਿਤ ਵੱਖ-ਵੱਖ ਟੀਮਾਂ ਬਣਾ ਕੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਅੱਜ ਮੋਰਿੰਡੇ ਅਸੀਂ ਸਾਰੀ ਟੀਮ ਸਾਡੀ ਇਕੱਠੀ ਹੈ, ਜਿਹਦੇ ਵਿੱਚ ਦੋ ਡੀਐਸਪੀ ਸਾਹਿਬਾਨ ਨੇ, ਸਾਡੇ ਐਸਐਚਓਜ਼ ਨੇ, D S P sub division Chamkaur Sahib, D S P sub division Morinda, ਤੇ ਇਹ ਅਸੀਂ ਸਾਰੀ ਫੋਰਸ ਇਕੱਠੀ ਕੀਤੀ ਹੈ, ਤਕਰੀਬਨ ਪੰਤਾਲੀ ਜਿਹੜੇ ਸਾਡੇ ਕੋਲ ਨਾਲ ਜਵਾਨ ਨੇ, ਕੋਰਡਨ ਐਂਡ ਸਰਚ ਆਪਰੇਸ਼ਨ ਲਈ। ਇਹ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ ਹੈ, ਇਹਦੇ 'ਚ ਅਸੀਂ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਦਾ ਏਰੀਆ, ਰੇਲਵੇ ਸਟੇ ਬੱਸ ਸਟੈਂਡ ਦੀ ਬੈਕ ਸਾਈਡ ਦਾ ਏਰੀਆ, then ਜਿਹੜੇ ਹੋਰ ਡਰੱਗ ਹੌਟਸਪੌਟਸ ਹੈਗੇ ਨੇ ਮੋਰਿੰਡਾ ਦੇ, ਚਮਕੌਰ ਸਾਹਿਬ ਦੇ, ਉੱਥੇ ਸਰਚ ਕਰਾਈ ਹੈ, ਜਿਹਦੇ 'ਚ ਕੁਝ ਪਿੰਡ ਵੀ ਕਵਰ ਕੀਤੇ ਗਏ ਨੇ। ਔਰ ਰੀਸੈਂਟਲੀ ਚਮਕੌਰ ਸਾਹਿਬ ਤੋਂ ਜਿਹੜੀ ਅਠਤਾਲੀ ਗ੍ਰਾਮ ਹੈਰੋਇਨ ਦੀ ਵੀ ਰਿਕਵਰੀ ਹੋਈ ਹੈ ਕਾਸੋ ਦੇ ਦੌਰਾਨ, ਤੇ ਸਰਚ ਹਲੇ ਮੁਹਿੰਮ ਜਿਹੜੀ ਅੱਜ ਜਾਰੀ ਹੈ। ਸਾਡੀਆਂ ਟੀਮਸ ਬਾਕੀ ਦੇ ਏਰੀਆਜ਼ ਨੂੰ ਵੀ ਡੋਮੀਨੇਟ ਕਰ ਰਹੀਆਂ ਨੇ ਤੇ ਇਹਦੀ ਜਿਹੜੀ ਟੋਟਲ ਰਿਕਵਰੀ ਹੋਏਗੀ, ਅਸੀਂ ਸ਼ਾਮ ਤੱਕ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਬਟ ਇਹਦੇ ਨਾਲ ਕੀ ਹੈ, ਆਪਰੇਸ਼ਨ ਦੇ ਨਾਲ ਇਹਦੇ 'ਚ ਚੈਕਿੰਗ ਵੀ ਹੋ ਰਹੀ ਹੈ, ਸਰਚ ਵੀ ਹੋ ਰਹੀ ਹੈ। ਜਿਹੜੀ ਫੋਰਸ ਦੀ ਡੋਮੀਨੇਸ਼ਨ ਏਰੀਆ ਦੇ ਵਿੱਚ ਬਾਖੂਬ ਸਾਰੇ ਪਾਸੇ ਹੈ ਔਰ ਪ੍ਰੈਜ਼ੈਂਸ ਇਨਸ਼ੋਰ ਕਰ ਰਹੇ ਹਾਂ ਕਿ ਮਾਹੌਲ ਜਿਹੜਾ ਹੈਗਾ ਸ਼ਾਂਤੀਮਈ ਰੱਖਿਆ ਜਾਵੇ ਔਰ ਜਿਹੜਾ ਪੁਲਿਸ ਦਾ ਇਸੇ ਤਰੀਕੇ ਨਾਲ ਦਬਦਬਾ ਬਣਿਆ ਰਹੇ। ਔਰ ਸਾਨੂੰ ਇਹਦੇ 'ਚ ਲੋਕਾਂ ਤੋਂ ਵੀ ਖੂਬ ਕੋਆਪਰੇਸ਼ਨ ਮਿਲੀ ਹੈ ਔਰ ਇਸੇ ਤਰੀਕੇ ਨਾਲ ਹੀ ਜਿਹੜੀ ਪੁਲਿਸ ਟੀਮ ਸਾਡੀ ਨਿਰੰਤਰ ਕਾਰਗੁਜ਼ਾਰੀ ਆਪਦੀ ਅਮਲ 'ਚ ਲਿਆਉਂਦੀ ਰਹੇਗੀ।
ਐਸਪੀਡੀ ਮੈਡਮ ਰੁਪਿੰਦਰ ਕੌਰ ਸਰਾਂ ਨੇ ਜਿੱਥੇ ਲੋਕਾਂ ਨੂੰ ਇਲਾਕੇ ਵਿੱਚ ਸ਼ਾਂਤੀ ਬਹਾਲ ਰੱਖਣ ਦਾ ਭਰੋਸਾ ਦਿੱਤਾ, ਤਾਂ ਉੱਥੇ ਹੀ ਮਾੜੇ ਅਨਸਰਾਂ ਨੂੰ ਸਖਤ ਲਹਿਜ਼ੇ ਵਿੱਚ ਮਾੜੇ ਕੰਮ ਛੱਡ ਦੇਣ ਜਾਂ ਇਲਾਕਾ ਛੱਡ ਦੇਣ ਦੀ ਨਸੀਹਤ ਦਿੱਤੀ ਹੈ ਤੇ ਨਾਲ ਹੀ ਨਾਲ ਉਹਨਾਂ ਮਾੜੇ ਅਨਸਰਾਂ ਦੇ ਵੱਲੋਂ ਕਿਸੇ ਤਰ੍ਹਾਂ ਦੀਆਂ ਗੈਰ ਸਮਾਜਿਕ ਗਤੀਵਿਧੀਆਂ ਦੇ ਲਈ ਸਖਤੀ ਨਾਲ ਉਹਨਾਂ ਦੇ ਵੱਲੋਂ ਨਜਿੱਠਣ ਦੀ ਗੱਲ ਵੀ ਕਹੀ ਗਈ ਹੈ। jagbani ਟੀਵੀ ਦੇ ਲਈ ਹਰੀਸ਼ ਬਟਲਾ ਦੀ ਰਿਪੋਰਟ।